ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੋਣ ਮੁਹਿੰਮ ਦੀ ਸ਼ੁਰੂਆਤ ਕਰਦੇ ਹਾਂ। ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਾਰਪੋਰੇਸ਼ਨ ਦੀਆਂ ਚੋਣਾਂ ਤੋਂ ਪਹਿਲਾਂ 5 ਗਰੰਟੀਆਂ ਜਾਰੀਆਂ ਕੀਤੀਆਂ ਨੇ। ਸੋ ਦੱਸਦੇ ਕਿ ਚੋਣਾਂ ਤੋਂ ਬਾਅਦ ਸੂਬੇ ਦੇ ਸ਼ਹਿਰਾਂ ਦਾ ਵਿਕਾਸ ਕਰਨਾ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮੁੱਖ ਟੀਚਾ ਹੈ। ਤਾਂ ਅੰਮ੍ਰਿਤਸਰ ਸਾਹਿਬ ਨੂੰ ਪ੍ਰਦੂਸ਼ਣ ਮੁਕਤ ਕਰਨ ਦੇ ਲਈ 100 ਇਲੈਕਟ੍ਰਿਕ ਬੱਸਾਂ ਤੇ ਵਿਸ਼ਾਲ ਪਾਰਕਿੰਗ ਥਾਵਾਂ ਦੀ ਉਸਾਰੀ ਤੇ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ 100 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਬਣਾਇਆ ਜਾਵੇਗਾ।
ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਪੰਜ ਕਾਰਪੋਰੇਸ਼ਨਸ ਔਰ 42 ਨਗਰ ਪੰਚਾਇਤਾਂ ਔਰ ਜੋ ਮਿਊਨਿਸਪਲ ਕਮੇਟੀਆਂ ਨੇ, ਉਹਨਾਂ ਦੀ ਚੋਣ ਹੋਣ ਜਾ ਰਹੀ ਹੈ ਔਰ 49 ਬਾਈ ਇਲੈਕਸ਼ਨਸ ਵੀ ਨੇ। ਸੋ ਇਹ ਇਲੈਕਸ਼ਨਸ ਬੜੀਆਂ ਇੰਪੋਰਟੈਂਟ ਨੇ ਔਰ ਇਸ ਥੋੜੇ ਜਿਹੇ ਇੱਕ ਸਾਨੂੰ ਵਿੰਡੋ ਮਿਲੀ ਸੀਗੀ 5-6 ਦਿਨ, 4-5 ਦਿਨਾਂ ਦੀ, ਜਿਹਦੇ ਵਿੱਚ ਚੰਗੇ ਉਮੀਦਵਾਰਾਂ ਨੂੰ ਲੱਭਣ ਦਾ ਇੱਕ ਪ੍ਰੋਸੈਸ ਸੀ ਜਿਹੜਾ ਬੜਾ ਐਲੈਬੋਰੇਟਡ ਪ੍ਰੋਸੈਸ ਸੀਗਾ, ਕਿਉਂਕਿ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ 977 ਵਾਰਡ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਲਈ ਇੱਕ ਬੜਾ ਇਨਕਲੂਸਿਵ ਪ੍ਰੋਸੈਸ ਅਸੀਂ ਅਡਾਪਟ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰਾਂ ਦੀ ਪਾਰਟੀ ਹੈ ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਹਰ ਕਿਸੇ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਅਡਾਪਟ ਕੀਤਾ। ਸਕਰੀਨਿੰਗ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਹਰੇਕ ਯੂਐਲਬੀ, ਅਰਬਨ ਲੋਕਲ ਬਾਡੀ ਦੀ ਹਰੇਕ ਅਲੱਗ-ਅਲੱਗ ਨੇ ਜਿਹੜੀਆਂ, ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ। ਤਕਰੀਬਨ 350 ਆਫਿਸ ਬੀਅਰਰਸ, ਐਮਐਲਏਜ਼, ਮੰਤਰੀਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਇੰਨਾ ਇਲੈਬੋਰੇਟਡ ਪ੍ਰੋਸੈਸ ਹੈ ਜਿਹੜਾ ਅੱਜ ਤੱਕ ਇਸ ਛੋਟੇ ਪੱਧਰ ਦੀਆਂ, ਐਮਸੀ ਪੱਧਰ ਦੀਆਂ ਇਲੈਕਸ਼ਨ ਦੇ ਵਿੱਚ ਅੱਜ ਤੱਕ ਕਦੇ ਅਡਾਪਟ ਨਹੀਂ ਜਿਹੜਾ ਇਸ ਵਾਰੀ ਕੀਤਾ ਗਿਆ। ਸੋ ਉਹਦਾ ਮਕਸਦ, ਪਰਪਸ ਇਹੀ ਸੀਗਾ ਕਿ ਗਰਾਊਂਡ ਤੋਂ ਫੀਡਬੈਕ ਹੈ ਜਿਹੜਾ ਉਹ ਲਿਆ ਜਾਵੇ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ 977 ਵਾਰਡਸ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਐਪਲੀਕੇਸ਼ਨ ਸਾਡੇ ਕੋਲ ਆਈਆਂ। ਕਈ ਵਾਰਡ ਤਾਂ ਇਹੋ ਜਿਹੇ ਸੀਗੇ ਜਿੱਥੇ 10-10, 12-12 ਐਪਲੀਕੈਂਟ ਸੀਗੇ, but we try to choose the best. ਸੋ ਜੋ ਸਾਰਿਆਂ ਦੀ ਸਹਿਮਤੀ ਦੇ ਨਾਲ ਔਰ ਗਰਾਊਂਡ ਫੀਡਬੈਕ ਤੋਂ, ਸੋ ਉਸ ਪ੍ਰੋਸੈਸ ਦਾ ਅੱਜ ਇੰਨਾ ਐਡਵਾਂਟੇਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ। ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ। ਅੱਜ ਲੁਧਿਆਣਾ ਦੇ ਵਿੱਚ ਤੇ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਨੂੰ ਮਿਲ ਰਿਹਾ। ਆਮ ਆਦਮੀ ਪਾਰਟੀ 'ਚ ਲੋਕ ਸ਼ਾਮਲ ਹੋ ਰਹੇ ਨੇ, ਚੰਗੇ ਲੋਕ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸਮਰਪਿਤ ਹੋ ਕੇ ਡਿਵੈਲਪਮੈਂਟ ਦੇ ਕੰਮ ਹੀ ਸਾਡਾ ਇੱਕ ਮੁੱਖ ਟੀਚਾ ਰਹਿੰਦਾ ਹੈ ਔਰ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰਧਾਰ ਹੈ ਜਿਹੜਾ, ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਲ ਪੁਆਇੰਟ ਹੈ, ਉਹ ਕਾਰਪੋਰੇਸ਼ਨ ਹੁੰਦੀ ਹੈ। ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜ਼ਨ ਡਾਕੂਮੈਂਟ, ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ। ਔਰ ਇਹ ਉਹ ਸਾਰੀਆਂ ਗਾਰੰਟੀਜ਼ ਨੇ, ਇਹ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਦੀ ਜਨਤਾ ਸੰਭਾਲ ਦਿੰਦੀ ਹੈ, ਉਸ ਦਿਨ ਤੋਂ ਹੀ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਿਡ ਟਾਈਮਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ। ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇਓਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਇਹ ਨੇ, ਉਹਨਾਂ ਦੇ ਉੱਪਰ ਇੱਕ ਪ੍ਰੋਪਰ ਥਾਟ ਪ੍ਰੋਸੈਸ ਪਾਇਆ ਗਿਆ, ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਵਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ। ਸਭ ਤੋਂ ਪਹਿਲਾਂ ਪ੍ਰਮੁੱਖ ਤੌਰ ਦੇ ਉੱਪਰ, ਕਿਉਂਕਿ ਅੰਮ੍ਰਿਤਸਰ ਇਹੋ ਜਿਹੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ। ਸੋ ਉਸ ਜਿਹਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ, ਟ੍ਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ, ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ, ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ। ਉਹਨਾਂ ਦੇ ਚਾਰਜਿੰਗ ਸਟੇਸ਼ਨ ਔਰ ਡਿਪੂ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ the tag ਹੈ ਜਿਹੜਾ ਉਹ ਦਿੱਤਾ ਜਾ ਸਕੇ, ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ। ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ, ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ। ਜਹਾਜ਼ਗੜ੍ਹ ਦੇ 5 ਏਕੜ ਦੀ ਜਗ੍ਹਾ ਹੈ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ। ਔਰ ਜੋ ਸਾਰਾਗੜ੍ਹੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟੀਜ਼ ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ, ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ, ਇਹ ਮਸਲਾ ਹੱਲ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ, ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ। ਉਹਦੇ ਲਈ 100 ਕਰੋੜ ਦੀ ਲਾਗਤ ਦੇ ਨਾਲ 50 MLD ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ STPs ਦੀ, ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇਓਰਟੀ ਦੇ ਉੱਪਰ ਕੀਤਾ ਜਾ ਸਕੇ। ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣਗੀਆਂ। ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਫਰੋਮ A to Z ਸਾਰੇ ਸਾਰਾ ਜਿੰਨੀ ਚਾਹੇ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ STP ਦੇ ਨਾਲ ਉਹ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗ ਢਾਬ ਡਰੇਨ ਹੈ, ਉਹਦੀ ਵੀ ਸਮੱਸਿਆ ਕਾਫੀ, ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ, ਕਾਫੀ ਉਹਦੇ ਚ ਪੋਲਿਊਸ਼ਨ ਹੈ ਉਹਦੇ ਲਈ ਵੀ ਇੱਕ 360 ਡਿਗਰੀ, ਜਿਵੇਂ ਕਹਾਂ ਵੀ ਕਿ ਇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜਾਏਗਾ, ਡਰੇਨ ਸਾਫ਼ ਹੋ ਜਾਏਗੀ, ਨਹੀਂ, ਇੱਕ 360 ਡਿਗਰੀਜ਼ ਪੂਰਾ ਜਿਹੜਾ ਪਲਾਨ ਹੈ, ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ